Tarn Taran ਦੇ ਪਿੰਡ ਬਲਟੋਹਾ ਦੇ ਵਿੱਚ ਦਰਿੰਦਗੀ ਦੀ ਇੰਤਹਾ, ਇੱਕ ਮਹਿਲਾ ਨੂੰ ਨਿਰਵਸਤਰ ਕਰਕੇ ਪਿੰਡ ਦੇ ਵਿੱਚ ਘੁਮਾਇਆ। ਪੀੜਤ ਮਹਿਲਾ ਦੇ ਬੇਟੇ ਨੇ ਪਿੰਡ ਦੀ ਕੁੜੀ ਦੇ ਨਾਲ ਕੀਤੀ ਸੀ ਲਵ ਮੈਰਿਜ। ਤਰਨਤਾਰਨ ਦੀ ਪੀੜਤਾ ਨੇ ਨਿਊਜ਼ ਅਠਾਰਾਂ ਤੇ ਬਿਆਨ ਕੀਤਾ ਆਪਣਾ ਦਰਦ, ਕਿਹਾ ਅਜਿਹੀ ਹਰਕਤ ਦੀ ਨਹੀਂ ਸੀ ਉਮੀਦ, ਇਕੱਤੀ ਮਾਰਚ ਨੂੰ ਹੋਈ ਸੀ ਵਾਰਦਾਤ, ਪਰ ਪੁਲਿਸ ਕਰਦੀ ਰਹੀ ਟਾਲ ਮਟੋਲ। ਨਿਊਜ਼ ਅਠਾਰਾਂ ਤੇ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਦਾ ਬਿਆਨ, ਤਰਨਤਾਰਨ ਘਟਨਾ 'ਚ ਹੋਵੇਗੀ ਸਖਤ ਤੋਂ ਸਖਤ ਕਾਰਵਾਈ, ਐਸਐਸਪੀ ਤੋਂ ਮੰਗੀ ਪੂਰੇ ਮਾਮਲੇ ਦੀ ਰਿਪੋਰਟ। ਲੋਕ ਸਭਾ ਚੋਣਾਂ ਦੇ ਲਈ ਕਾਂਗਰਸ ਦਾ ਮੈਨੀਫੈਸਟੋ ਜਾਰੀ, ਨਿਆਂ ਪੱਤਰ ਦੇ ਵਿੱਚ ਪੱਚੀ ਗਰੰਟੀਆਂ ਦਾ ਜ਼ਿਕਰ, ਨੌਜਵਾਨਾਂ ਨੂੰ ਰੋਜ਼ਗਾਰ, ਕਿਸਾਨਾਂ ਨੂੰ ਐਮਐਸਪੀ ਅਤੇ ਗਰੀਬ ਮਹਿਲਾਵਾਂ ਨੂੰ ਆਰਥਿਕ ਮਦਦ ਦੀ ਗਰੰਟੀ। ਮੈਨੀਫੈਸਟੋ ਜਾਰੀ ਕਰਦਿਆਂ ਹੀ ਰਾਹੁਲ ਗਾਂਧੀ ਦਾ ਵੱਡਾ ਦਾਅਵਾ, ਕਿਹਾ ਇਹ ਕੋਈ ਇੱਕ ਤਰਫਾ ਨਹੀਂ ਬਲਕਿ ਟੱਕਰ ਦਾ ਹੈ ਮੁਕਾਬਲਾ, ਦੋ ਹਜ਼ਾਰ ਚਾਰ ਦੀ ਤਰ੍ਹਾਂ ਸੱਤਾ ਤੋਂ ਬਾਹਰ ਹੋਵੇਗੀ ਭਾਜਪਾ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਤਸ਼ੱਦਦ ਦੀ ਇੰਤਹਾ ਕਰ ਦਿੱਤੀ ਜਾਵੇ, ਹੱਦਾਂ ਟੱਪ ਦਿੱਤੀਆਂ ਜਾਣ ਇਨਸਾਨੀਅਤ ਦੀਆਂ, ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੱਤਾ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਫਰਕ ਉਸ ਸਮੇਂ ਜ਼ਿਆਦਾ ਪੈਂਦਾ ਏ ਜਦੋਂ ਤਮਾਸ਼ਬੀਨ ਨੇੜੇ ਖੜੇ ਦੇਖਦੇ ਰਹਿਣ, ਵਾਰਦਾਤ ਹੁੰਦੇ ਸਮੇਂ ਕਿਸੇ ਮਹਿਲਾ ਨੂੰ ਬਚਾਉਣ ਦੇ ਲਈ ਅੱਗੇ ਨਾ ਆਉਣ। ਫਰਕ ਉਸ ਸਮੇਂ ਹੋਰ ਵੀ ਜ਼ਿਆਦਾ ਪੈਂਦਾ ਏ ਜਦੋਂ ਪੁਲਿਸ ਦੀ ਕਾਰਜ ਪ੍ਰਣਾਲੀ ਵੀ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜੀ ਹੋ ਜਾਵੇ, ਪੁਲਿਸ ਦੇ ਉੱਤੇ ਇਲਜ਼ਾਮ ਲੱਗਣ ਕਿ ਪੁਲਿਸ ਚਾਰ ਪੰਜ ਦਿਨ ਟਾਲ ਮਟੋਲ ਕਰਦੀ ਰਹੀ। ਅੱਜ ਸ਼ੁਰੂਆਤ ਫਰਕ ਤਾਂ ਪੈਂਦਾ ਹੈ ਦੀ ਉਸ ਖਬਰ ਤੋਂ ਜਿਸ ਦੀ ਵਜ੍ਹਾ ਦੇ ਨਾਲ ਪੰਜਾਬ ਸ਼ਰਮਿੰਦਗੀ ਮਹਿਸੂਸ ਕਰ ਰਿਹਾ ਹੈ। ਜੀ ਹਾਂ, ਇੱਕ ਖਬਰ ਸਾਹਮਣੇ ਆਈ ਤਰਨਤਾਰਨ ਤੋਂ। ਇਹ ਪੂਰਾ ਮਾਮਲਾ ਕੀ ਹੈ ਉਹ ਤੁਹਾਨੂੰ ਦੱਸਾਂਗੇ, ਪਰ ਇਸ ਮਾਮਲੇ 'ਚ ਨਿਊਜ਼ ਅਠਾਰਾਂ ਦੇ ਵੱਲੋਂ ਖਬਰ ਦਿਖਾਏ ਜਾਣ ਤੋਂ ਬਾਅਦ ਮਹਿਲਾ ਕਮਿਸ਼ਨ ਐਕਸ਼ਨ ਦੇ ਵਿੱਚ ਹੈ। ਉੱਥੋਂ ਹੀ ਸ਼ੁਰੂਆਤ ਕਰਨ ਜਾ ਰਹੇ ਹਾਂ। ਨਿਊਜ਼ ਅਠਾਰਾਂ ਦੀ ਖਬਰ ਤੋਂ ਬਾਅਦ ਐਕਸ਼ਨ ਦੇ ਵਿੱਚ ਹੈ ਪੰਜਾਬ ਮਹਿਲਾ ਕਮਿਸ਼ਨ। ਤਰਨਤਾਰਨ ਮਾਮਲੇ ਦੇ ਉੱਤੇ ਗੰਭੀਰ ਨੋਟਿਸ ਲਿਆ ਹੈ, ਐਸਐਸਪੀ ਅਤੇ ਡੀਸੀ ਤੋਂ ਮਾਮਲੇ ਦੀ ਰਿਪੋਰਟ ਮੰਗੀ ਗਈ ਹੈ। ਸ਼ਨੀਵਾਰ ਦੁਪਹਿਰੇ ਦੋ ਵਜੇ ਤੱਕ ਸਟੇਟਸ ਰਿਪੋਰਟ ਮੰਗੀ ਗਈ ਹੈ। ਤਰਨਤਾਰਨ ਦੇ ਵਿੱਚ ਮਹਿਲਾ ਨੂੰ ਬਿਨਾਂ ਕੱਪੜਿਆਂ ਤੋਂ ਘੁਮਾਇਆ ਗਿਆ ਸੀ। ਨਿਊਜ਼ ਅਠਾਰਾਂ ਪ੍ਰਮੁੱਖਤਾ ਦੇ ਨਾਲ ਇਸ ਖਬਰ ਨੂੰ ਦਿਖਾ ਰਿਹਾ ਹੈ, ਚੁੱਕਿਆ ਸੀ ਪੂਰਾ ਮਾਮਲਾ ਔਰ ਅਸੀਂ ਜਿਹੜੇ ਚੇਅਰਪਰਸਨ ਨੇ ਪੰਜਾਬ ਮਹਿਲਾ ਕਮਿਸ਼ਨ ਦੇ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ, ਆਪਣੇ ਦਰਸ਼ਕਾਂ ਤੱਕ ਵੀ ਉਹ ਗੱਲਬਾਤ ਪਹੁੰਚਾਈ ਤੇ ਉਸ ਤੋਂ ਬਾਅਦ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਨੋਟਿਸ ਲਿਆ ਗਿਆ ਹੈ ਔਰ ਮਾਮਲੇ 'ਚ ਐਸਐਸਪੀ ਅਤੇ ਡੀਸੀ ਡੀਸੀ ਤਰਨਤਾਰਨ ਤੋਂ ਇਸ ਪੂਰੇ ਕੇਸ ਦੀ ਰਿਪੋਰਟ ਮੰਗੀ ਗਈ ਹੈ ਵਿਮਨ ਕਮਿਸ਼ਨ ਦੇ ਵੱਲੋਂ।
ਕਿੰਨੀ ਨਾ ਇਹ ਬਹੁਤ ਹੀ ਦੁੱਖ ਵਾਲੀ ਗੱਲ ਹੈ ਔਰ ਬਹੁਤ ਦਿਲ ਨੂੰ ਦੁੱਖ ਲੱਗਦਾ ਕਿ ਇਸ ਜ਼ਮਾਨੇ ਦੇ ਅੰਦਰ ਵੀ ਅਸੀਂ ਉਹ ਸਮਾਜ ਦਾ ਹਿੱਸਾ ਬਣਦੇ ਜਾ ਰਹੇ ਹਾਂ ਔਰ ਲੋਕਾਂ ਦੀ ਜਿਹੜੀ ਸਹਿਣ ਸ਼ਕਤੀ ਹੈ ਨਾ, ਇਹੀ ਬਹੁਤ ਘੱਟ ਗਈ ਹੈ।
ਜੀ, ਹੂੰ ਹੂੰ
ਔਰ ਮਾਂ-ਬਾਪ ਵੀ ਇਹੀ ਸੋਚਦੇ ਨੇ ਕਿ ਜਿਹੜੇ ਬੱਚੇ ਨੇ ਇਹ ਸਾਡੀ ਹੀ ਮਰਜ਼ੀ ਨਾਲ ਚੱਲਣ, ਲੇਕਿਨ ਅੱਜ ਜ਼ਮਾਨਾ ਬਦਲ ਗਿਆ ਹੈ।
ਹੂੰ
ਬੱਚੇ ਆਪਣੀ ਜ਼ਿੰਦਗੀ ਦੇ ਬਾਰੇ ਸੋਚ ਸਕਦੇ ਨੇ, ਪੜ੍ਹੇ ਲਿਖੇ ਬੱਚੇ ਨੇ, ਆਪਣਾ ਕੰਮ ਮਾੜਾ ਚੰਗਾ ਸਭ ਕੁਝ ਸੋਚ ਸਕਦੇ ਨੇ ਤੇ ਮਾਂ-ਬਾਪ ਨੂੰ ਵੀ ਇਹ ਚਾਹੀਦਾ ਕਿ ਉਸ ਨੂੰ ਐਕਸੈਪਟ ਕੀਤਾ ਜਾਵੇ।
ਹੂੰ ਹੂੰ ਹੂੰ
ਜਦੋਂ ਕੁੜੀਆਂ ਦਾ ਮਾਂ-ਬਾਪ ਆਪਣੇ ਆਪ ਲੱਭ ਕੇ ਵਿਆਹ ਕਰਦੇ ਨੇ, ਉਸ ਤੋਂ ਬਾਅਦ ਕੋਈ ਗੜਬੜ ਹੋ ਜਾਂਦੀ ਹੈ, ਉਸ ਤੋਂ ਬਾਅਦ ਫਿਰ ਉਹ ਕਹਿੰਦੇ ਨੇ ਜੀ ਅਸੀਂ ਡਿਵੋਰਸ ਲੈਣਾ, ਸਾਡੀ ਕੁੜੀ ਨੂੰ ਕੁੱਟਿਆ ਜਾਂ ਮਾਰਿਆ ਜਾਂ ਕੀ ਹੈ।
ਹੂੰ
ਉਹਦਾ ਜ਼ਿੰਮੇਵਾਰੀ ਕਿਤੇ ਮਾਂ-ਬਾਪ ਲੈਂਦੇ ਨੇ ਕਿ ਵੀ ਹਾਂ ਇਹ ਕੁੜੀ ਨੇ ਹੁਣ ਆਪਣੀ ਮਰਜ਼ੀ ਨਾਲ ਵਿਆਹ ਕੀਤਾ, ਲੜਕਾ ਦੇਖ ਕੇ ਵਿਆਹ ਕੀਤਾ ਆ, ਉਹ ਦੋਵੇਂ ਇੱਕ ਦੂਜੇ ਨਾਲ ਰਾਜ਼ੀ ਨੇ, ਖੁਸ਼ ਨੇ।
ਹੂੰ ਜੀ ਜੀ
ਇਸ 'ਚ ਖੁਸ਼ ਹੋਣਾ ਚਾਹੀਦਾ ਕਿ ਇਹਦੇ ਅੰਦਰ ਤੁਹਾਨੂੰ ਇਹੋ ਜਿਹਾ ਇੱਕ ਹਰਕਤ ਤੇ ਉਤਰਿਓ ਤੁਸੀਂ ਕਿ ਇੱਕ ਔਰਤ ਨੂੰ ਇਸ ਤਰੀਕੇ ਦੇ ਨਾਲ ਬੇਇੱਜ਼ਤੀ ਕੀਤੀ ਜਾਵੇ ਇਸ ਚੀਜ਼ ਦੀ।
ਹੂੰ
ਬਿਲਕੁਲ ਵੀ ਅਸੀਂ ਇਹਦੇ ਨਾਲ ਸਹਿਮਤ ਨਹੀਂ ਹਾਂ ਔਰ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਹੂੰ
ਔਰ ਜਿੱਥੇ ਤੱਕ ਇਸ ਔਰਤ ਦੇ ਨਿਵਰਸ ਦਾ ਇਹ ਤੇ ਉਹ ਜਿਹੜਾ ਪੁਰਾਣਾ ਜ਼ਮਾਨੇ ਦੀ ਤਰਫ ਦੇ ਇੰਨਾ ਜ਼ਿਆਦਾ ਅੱਜ ਕੱਲ੍ਹ ਜਿਹੜੀ ਆ ਤੁਹਾਨੂੰ ਆਜ਼ਾਦੀ ਹੈ, ਬੱਚਿਆਂ ਨੂੰ ਆਜ਼ਾਦੀ ਹੈ, ਸੋਚ ਸਕਦੇ ਆ, ਸਮਝ ਸਕਦੇ ਆ, ਪਰ ਤੁਸੀਂ ਇੰਨਾ ਪਿੱਛੇ ਚਲੇ ਜਾਂਦੇ ਹੋ ਕਿ ਅਸੀਂ ਇਹ ਹੁਣ ਇਹਨੂੰ ਜੀ ਨਿਵਰਸਰ ਕਰਕੇ ਇਹਨੂੰ ਕੁੱਟਾਂਗੇ, ਮਾਰਾਂਗੇ।
ਹੂੰ ਹੂੰ ਹੂੰ
ਉਸ ਔਰਤ ਦਾ ਕੀ ਕਸੂਰ ਹੈ?
ਹੂੰ ਹੂੰ
ਕੋਈ ਕਸੂਰ ਨਹੀਂ ਹੈ। ਬੱਚਿਆਂ ਨੇ ਵਿਆਹ ਕੀਤਾ ਹੈ, ਖੁਸ਼ ਨੇ, ਇਹਦੇ 'ਚ ਉਸ ਔਰਤ ਦਾ ਕੀ ਕਸੂਰ ਹੈ ਜਿਹਨੂੰ ਤੁਸੀਂ ਇਸ ਤਰੀਕੇ ਦੇ ਨਾਲ ਪਰੇਡ ਕੀਤਾ ਹੈ? ਬਿਲਕੁਲ ਸਾਡਾ ਅਸੀਂ ਜੀ ਇਸ ਤੋਂ ਸਖਤ ਤੋਂ ਸਖਤ ਕਾਰਵਾਈ ਜ਼ਰੂਰ ਕਰਾਂਗੇ।
ਜੀ ਜੀ
I am in touch with them ਤੇ ਅਸੀਂ ਇਸ ਦੀ ਹੁਣ ਬਹੁਤ ਜਲਦੀ ਹੀ ਤੋਂ ਇਹਦਾ ਜਵਾਬ ਵੀ ਮੰਗਾਂਗੇ। ਉਹਨਾਂ ਦੇ ਅਰੈਸਟ ਜਿਹੜੀ ਆ ਉਹ ਇਮੀਡੀਏਟਲੀ ਹੋਣੀ ਚਾਹੀਦੀ ਹੈ।
ਜੀ। ਉਧਰ ਤਰਨਤਾਰਨ ਦੇ ਸਰਹੱਦੀ ਵਿਧਾਨ ਸਭਾ ਖੇਤਰ ਖੇਮਕਰਨ ਦੇ ਪਿੰਡ ਬਲਟੋਹਾ ਦੇ ਵਿੱਚ ਇਹ ਤਸਵੀਰ ਸਾਹਮਣੇ ਆਈ ਤੇ ਜੋ ਕੁਝ ਦੇਖਣ ਨੂੰ ਸਾਹਮਣੇ ਆਇਆ ਉਸਨੇ ਹਰ ਕਿਸੇ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਹੈ। ਅਤੇ ਤਸਵੀਰ ਹੈ ਆਪਣੇ ਸਰੀਰ ਨੂੰ ਕਿਸੇ ਤਰੀਕੇ ਢੱਕਣ ਦੀ ਕੋਸ਼ਿਸ਼ ਕਰਦਿਆਂ ਪਿੰਡ ਦੀ ਗਲੀ 'ਚ ਭੱਜ ਰਹੀ ਮਹਿਲਾ ਦੀ। ਇਸ ਮਹਿਲਾ ਦਾ ਕਸੂਰ ਕੁਝ ਵੀ ਨਹੀਂ, ਪਰ ਇਸ ਨੂੰ ਸਜ਼ਾ ਦਿੱਤੀ ਗਈ ਇਸ ਦੇ ਬੇਟੇ ਦੇ ਇੱਕ ਫੈਸਲੇ ਦੀ। ਦਰਅਸਲ ਇਸ ਦੇ ਬੇਟੇ ਨੇ ਲਵ ਮੈਰਿਜ ਕੀਤੀ ਸੀ, ਯਾਨੀ ਪ੍ਰੇਮ ਵਿਆਹ। ਪਰ ਜਿਸ ਕੁੜੀ ਨੂੰ ਇਸ ਦਾ ਬੇਟਾ ਆਪਣੇ ਘਰ ਲੈ ਕੇ ਆਇਆ ਸੀ ਜੀਵਨ ਸਾਥੀ ਬਣਾ ਕੇ, ਇਲਜ਼ਾਮ ਹੈ ਕਿ ਉਸ ਕੁੜੀ ਦੇ ਪਰਿਵਾਰ ਨੇ ਹੀ ਇਸ ਮਹਿਲਾ ਦਾ ਇਹ ਹਾਲ ਕੀਤਾ। ਆਪਣੀ ਹੱਡਬੀਤੀ ਇਸ ਮਹਿਲਾ ਨੇ ਖੁਦ ਬਿਆਨ ਕੀਤੀ।
ਇਹ ਮੇਰੇ ਗਲ ਪਏ ਆ ਕੇ ਪੰਜ ਜਣੇ, ਠੀਕ ਆ। ਕੁੜੀ ਮੁੰਡੇ ਦੀ ਗੱਲ ਸੀ, ਮੇਰੇ ਨਾਲ ਮਤਲਬ ਨਹੀਂ ਕੋਈ ਇਹਨਾਂ ਦਾ ਹੱਥੀ ਬੱਖੀ ਪੈਣ ਦਾ। ਮੈਂ ਆਪਦੀ ਭੱਜ ਨੱਸ ਕੇ ਜਾਨ ਬਚਾਈ, ਇਹਨਾਂ ਮੈਨੂੰ ਬਹੁਤ ਮੰਦਾ ਹਾਲਤ ਕੀਤਾ।
ਪੁਲਿਸ ਨੂੰ ਇਤਲਾਹ ਮਿਲੀ ਤਾਂ ਮਾਮਲਾ ਦਰਜ ਕਰ ਲਿਆ ਗਿਆ। ਪੁਲਿਸ ਕਾਰਵਾਈ ਦਾ ਭਰੋਸਾ ਦੇ ਰਹੀ ਹੈ।
ਵੀਡੀਓ ਕਲਿੱਪ ਤੋਂ ਤਾਂ ਇਹੀ ਲੱਗਦਾ ਕਿ ਉਹਨਾਂ ਦੀ ਜਦੋਂ ਲੜਾਈ ਹੋਈ ਆ ਤਾਂ ਉਹਦੀ ਸ਼ਰਟ ਜਿਹੜੀ ਆ ਮਤਲਬ ਕਿ ਨਿਊਡ ਸੀਗੀ ਤੇ ਚੁੰਨੀ ਲਪੇਟੀ ਹੋਈ ਸੀ ਤੇ ਉਹਨੇ ਖਿੱਚ ਕੇ ਤੇ ਵੀਡੀਓ ਵਾਇਰਲ ਕਰਤੀ ਉਹਦੀ ਬਣਾ ਕੇ। ਹਾਂਜੀ ਹਾਂਜੀ, ਪਰਚਾ ਦਰਜ ਹੋ ਗਿਆ।
ਪਰਚਾ ਦਰਜ ਹੋਇਆ ਕੋਈ ਅਰੈਸਟ ਹੋਇਆ?
ਇਹਦੇ ਸੰਬੰਧੀ ਅਸੀਂ ਰੈਗੂਲਰ ਰੇਡ ਕੰਡਕਟ ਕਰ ਰਹੇ ਹਾਂ ਤੇ ਅਕਿਊਜ਼ਡ ਜਿਹੜੇ ਘਰੋਂ ਭੱਜੇ ਹੋਏ ਆ।
ਮਾਮਲਾ ਦਰਜ ਹੈ, ਕਾਰਵਾਈ ਜਾਰੀ ਹੈ, ਪਰ ਬੇਟੇ ਦੇ ਲਵ ਮੈਰਿਜ ਕਰਨ ਦੀ ਇਹ ਕੀਮਤ ਇੱਕ ਮਾਂ ਨੂੰ ਇਸ ਤਰੀਕੇ ਚੁਕਾਉਣੀ ਪਵੇ ਤਾਂ ਪੰਜਾਬ ਅਤੇ ਪੰਜਾਬੀਆਂ ਦੀ ਸੋਚ ਅਤੇ ਸੱਭਿਆਚਾਰ ਨੂੰ ਫਰਕ ਤਾਂ ਪੈਂਦਾ ਹੈ।
ਤੇ ਵੀਡੀਓ ਵਾਇਰਲ ਹੋ ਚੁੱਕੀ ਹੈ, ਇਕੱਤੀ ਮਾਰਚ ਦਾ ਪੂਰਾ ਮਾਮਲਾ ਹੈ ਤੇ ਉਸ ਤੋਂ ਬਾਅਦ ਹੁਣ ਇਸ ਪੂਰੇ ਮਾਮਲੇ 'ਚ ਪੁਲਿਸ ਕਹਿ ਰਹੀ ਹੈ ਕਿ ਪਰਚਾ ਦਰਜ ਹੋ ਗਿਆ। ਖੈਰ, News18 ਦੇ ਉੱਤੇ ਐਸਐਸਪੀ ਅਸ਼ਵਨੀ ਕਪੂਰ ਵੀ ਜੁੜੇ ਤੇ ਉਹਨਾਂ ਨੇ ਵੀ ਇਸ ਪੂਰੇ ਮਾਮਲੇ 'ਚ ਇੱਕ ਵੱਡਾ ਬਿਆਨ ਦਿੱਤਾ। ssp tarn taran ਨੇ ਕਿਹਾ ਕਿ ਪੂਰੇ ਮਾਮਲੇ ਦੇ ਵਿੱਚ ਸਖਤ ਕਾਰਵਾਈ ਹੋਵੇਗੀ, ਬਖਸ਼ੇ ਨਹੀਂ ਜਾਣਗੇ ਇਸ ਕੇਸ ਦੇ ਮੁਲਜ਼ਮ ਔਰ ਛੇਤੀ ਗ੍ਰਿਫਤਾਰੀ ਵੀ ਹੋਵੇਗੀ, ਸਾਰਿਆਂ ਦੇ ਖਿਲਾਫ ਐਕਸ਼ਨ ਅਸੀਂ ਲਵਾਂਗੇ। ਐਸਐਸਪੀ ਦੇ ਵੱਲੋਂ, ਐਸਐਸਪੀ ਅਸ਼ਵਨੀ ਕਪੂਰ ਨੇ Tarn Taਰਨ ਦੇ, ਉਹਨਾਂ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਇਹ ਸਟੇਟਮੈਂਟ ਦਿੱਤੀ ਗਈ ਹੈ। ਦੇਖੋ, ਪੁਲਿਸ ਦੇ ਸਾਹਮਣੇ ਚੁਣੌਤੀਆਂ ਹੁੰਦੀਆਂ ਨੇ, ਪਰ ਜਦੋਂ ਪੰਜ ਤੋਂ ਛੇ ਦਿਨ ਤੱਕ ਕਾਰਵਾਈ ਨਾ ਹੋਵੇ ਤਾਂ ਫਿਰ ਸਵਾਲ ਜ਼ਰੂਰ ਉੱਠਦੇ ਨੇ ਕਿ ਆਖਿਰ ਕਿਉਂ ਇਸ ਮਾਮਲੇ 'ਚ ਹੁਣ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਖੈਰ, Tarn Taਰਨ ਦੇ ਐਸਐਸਪੀ ਜ਼ਰੂਰ ਕਹਿੰਦੇ ਰਹੇ ਕਿ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਮਾਮਲੇ 'ਚ ਅਸੀਂ ਐਕਸ਼ਨ ਕਰ ਰਹੇ ਹਾਂ, ਪਰ ਫਿਲਹਾਲ ਗ੍ਰਿਫਤਾਰੀ ਕਿਸੇ ਦੀ ਨਹੀਂ ਹੋ ਪਾਈ ਹੈ।
'ਚ ਜਾਈਏ ਤਾਂ ਜਿਹੜੀ ਕੁਲਵਿੰਦਰ ਕੌਰ ਹੈ, ਜਿਨ੍ਹਾਂ ਨਾਲ ਇਹ ਘਟਨਾ ਵਾਪਰੀ ਹੈ, ਵਿਕਟਮ ਹੈ, ਇਹਨਾਂ ਦੀ ਲੜਕੀ ਹੈ ਰਮਨਦੀਪ ਕੌਰ।
ਜੀ
ਉਹਦੀ ਲਵ ਮੈਰਿਜ ਹੋਈ ਇੱਕ ਮਹੀਨਾ ਪਹਿਲੇ ਕੁਲਵਿੰਦਰ ਕੌਰ, ਨਗਰ ਕੁਲਵਿੰਦਰ ਕੌਰ ਹੈ, ਉਹਨਾਂ ਦੇ ਬੇਟੇ ਦੇ ਨਾਲ।
ਠੀਕ ਹੈ
ਔਰ ਇਹ ਕੁਲਵਿੰਦਰ ਕੌਰ ਉਸ ਵੇਲੇ ਇਹ ਐਕਚੁਅਲੀ ਭੱਠਿਆਂ ਤੇ ਰਹਿ ਕੇ ਨਾ ਜੀ, ਉਹ ਜਿਹੜੇ ਇੱਟਾਂ ਵਗੈਰਾ ਦਾ, ਉਹ ਕੱਚੀਆਂ ਇੱਟਾਂ ਬਣਾਉਂਦੇ, ਪਥੇਰੇ ਜਿਨ੍ਹਾਂ ਨੂੰ ਕਹਿ ਲਈਏ ਆਪਾਂ, ਉਹ ਕਰਦੇ ਸੀ ਕੰਮ।
ਜੀ।
ਤੇ ਇਹ ਵੀਹ ਪੱਚੀ ਦਿਨਾਂ ਬਾਅਦ ਲੇਡੀ ਘਰੇ ਆਈ ਸੀ ਤੇ ਮੁੰਡੇ ਦੀ ਮਾਂ ਜਿਹੜੀ ਸੀਗੀ ਕੁਲਵਿੰਦਰ ਕੌਰ, ਇਹ ਆਪਣੇ ਦੂਜੇ ਦੋ ਬੇਟਿਆਂ ਨੂੰ ਲੈ ਕੇ ਸ਼ਰਨਜੀਤ ਤੇ ਗੁਰਸ਼ਰਨ ਨੂੰ ਇਹਦੇ ਘਰੇ ਲਾਂਭਾ ਦੇਣ ਚਲੀ ਗਈ।
ਹੂੰ
ਔਰ ਉੱਥੇ ਇਹਨਾਂ ਦੀ ਜਿਹੜੀ ਆ ਗੱਲ ਵੱਧ ਗਈ ਆਪਸ 'ਚ, ਇਹ ਲੇਡੀਜ਼ ਜਿਹੜੀਆਂ ਆਪਸ 'ਚ ਹੱਥੋਂ ਪਾਈ ਹੋ ਗਈਆਂ।
ਜੀ। ਠੀਕ ਹੈ।
ਹੱਥੋਂ ਪਾਈ ਹੋਣ ਤੋਂ ਬਾਅਦ ਉਹ ਖਿੱਚਾ ਖਿੱਚੀ ਜੋ ਉਹਨਾਂ ਦੀ ਜਿਹੜੀ ਹੈ ਸੂਟ ਦਾ ਟੌਪ ਸੀਗਾ ਜਿਹੜਾ, ਉਹ ਫਟ ਗਿਆ। ਉਹਨਾਂ ਨੇ ਆਪਣੇ ਨੂੰ ਆਪ ਨੂੰ ਚੁੰਨੀ ਨਾਲ ਢਕਿਆ ਤੇ ਇੰਨੇ ਨੂੰ ਇਹ ਜਿਹੜੇ ਸ਼ਰਨਜੀਤ ਜਾਂ ਗੁਰਸ਼ਰਨ ਚੋਂ ਇਹਨਾਂ ਚੋਂ ਕਿਸੇ ਨੇ, ਉਹਨਾਂ ਦੀ ਦੋ ਇਹਨਾਂ ਨਾਲ ਅਣਪਛਾਤੇ ਬੰਦੇ ਹੋਰ ਸੀ ਜਿਹੜੇ ਅਨਆਇਡੈਂਟੀਫਾਈਡ ਅਜੇ ਤੱਕ, ਇਹਨਾਂ ਨੇ ਵੀਡੀਓ ਬਣਾ ਲਈ ਉਹਨਾਂ ਦੀ ਜਿਹੜੀ ਪੰਜ ਜਾਂ ਸੱਤ ਸੈਕਿੰਡ ਦੀ ਕਲਿੱਪ ਚੱਲ ਰਹੀ ਹੈ।
ਜੀ। ਹੂੰ
ਔਰ ਉਸ ਤੋਂ ਬਾਅਦ ਇਹ ਜਿਹੜੇ ਆ ਇੱਕ ਤਰੀਕ ਨੂੰ ਰਾਤ ਨੂੰ ਥਾਣੇ ਆਉਂਦੇ ਆ ਔਰ ਉਦੋਂ ਵੀ ਇਹ ਰਿਲਕਟੈਂਟ ਸੀਗੇ ਕਿ ਮੇਰੀ ਬੇਟੀ ਦਾ ਘਰ ਦਾ ਮਸਲਾ ਹੈਗਾ ਵੀ ਅਸੀਂ ਆਪਸ 'ਚ ਬੈਠ ਕੇ ਸੁਲਝਾ ਲਾਂਗੇ ਆਪਸ 'ਚ। They were reluctant to get the F I R registered.
ਜੀ।
ਉੱਥੇ ਸਾਡੇ ਸਬ ਇੰਸਪੈਕਟਰ ਸੁਨੀਤਾ ਰਾਣੀ ਹੈ, ਲੇਡੀ ਅਫਸਰ ਹੈ, ਉਹਨੇ ਇਹਨਾਂ ਨੂੰ ਪਰਸੂਏਟ ਕੀਤਾ, ਬਟ ਦੇ ਵਰ ਰਿਲਕਟੈਂਟ, ਕਹਿੰਦੇ ਜੀ ਅਸੀਂ ਕੱਲ੍ਹ ਆਵਾਂਗੇ।
ਹੂੰ
ਐਂਡ ਅਲਟੀਮੇਟਲੀ ਇਹਨਾਂ ਨੂੰ ਪਰਸੂਏਟ ਕਰਕੇ ਉਹਨਾਂ ਨੇ ਤਿੰਨ ਤਰੀਕ ਨੂੰ ਇਹਨਾਂ ਨੂੰ ਬੁਲਾ ਕੇ ਜਿਹੜੀਆਂ ਬਣਦੀਆਂ ਧਾਰਾਵਾਂ ਦੇ ਥੱਲੇ ਕੇਸ ਰਜਿਸਟਰ ਕੀਤਾ ਔਰ ਅਲੱਗ-ਅਲੱਗ ਵੱਖ-ਵੱਖ ਟੀਮਾਂ ਬਣਾ ਕੇ ਇਨ ਦਾ ਮੀਨ ਟਾਈਮ ਇਹ ਨਾ ਇਹ ਮਤਲਬ reluctance was from their side ਕਿ ਮੇਰੀ ਜਿਵੇਂ ਆਮ ਆਪਾਂ ਪੰਜਾਬ 'ਚ ਕਲਚਰ ਦੇਖਦੇ ਹਾਂ ਕਿ ਮੇਰੀ ਕੁੜੀ ਦਾ ਘਰ ਹੈ, ਬਚ ਜਾਏਗਾ, ਖਰਾਬ ਹੋ ਜਾਏਗਾ, ਨਵੀਂ ਨਵੀਂ ਮੈਰਿਜ ਹੈ, so they were on to it ਕਿ ਪੈਚ ਅਪ ਹੋ ਜਾਏ, but on the persuasion of the S H O the case was registered.
ਜੀ। ਜੀ। ਜੀ।
And ਅਸੀਂ ਹੁਣ ਇਹ ਇਹਨਾਂ ਨੂੰ ਨਾਲ ਲੈ ਕੇ ਔਰ ਜਿੱਥੇ ਜਿੱਥੇ ਇਹਨਾਂ ਦੀਆਂ ਕੋਈ ਟਿਕਾਣੇ ਟਿਕੂਣੇ ਪਤਾ ਲੱਗ ਰਿਹਾ, ਕਿਉਂਕਿ ਇਹ ਅਲੱਗ-ਅਲੱਗ ਭੱਠਿਆਂ ਤੇ ਜਾਂਦੇ ਰਹਿੰਦੇ ਆ ਕਿ ਹੋ ਸਕਦਾ ਕਿਸੇ ਭੱਠੇ ਤੇ ਗਏ ਹੋਣੇ ਆ ਕਿਤੇ ਵੀ, ਉੱਥੇ ਅਸੀਂ ਰੇਡਸ ਵਗੈਰਾ ਇਹਨਾਂ ਦੇ ਰਿਸ਼ਤੇਦਾਰੀਆਂ 'ਚ ਕੰਡਕਟ ਕੀਤੇ ਜਾ ਰਹੇ ਔਰ ਛੇਤੀ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ।
ਠੀਕ ਹੈ ਜੀ।
ਖੈਰ, ਪੁਲਿਸ ਦਾਅਵਾ ਕਰ ਰਹੀ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਐਕਸ਼ਨ ਹੋਵੇਗਾ, ਪਰ ਜਦੋਂ ਇਕੱਤੀ ਮਾਰਚ ਨੂੰ ਘਟਨਾ ਵਾਪਰੇ ਔਰ ਉਸ ਦੇ ਪੰਜ ਤੋਂ ਛੇ ਦਿਨਾਂ ਬਾਅਦ ਵੀ ਪੁਲਿਸ ਦੇ ਕੋਲ ਬਸ ਭਰੋਸਾ ਹੀ ਹੋਵੇ ਕਿ ਅਸੀਂ ਗ੍ਰਿਫਤਾਰੀਆਂ ਕਰ ਲਵਾਂਗੇ, ਫਿਰ ਫਰਕ ਤਾਂ ਪੈਂਦਾ ਹੈ। ਖੈਰ, ਇਸ ਸਭ ਦੇ ਵਿਚਾਲੇ ਨਿਊਜ਼ ਅਠਾਰਾਂ ਦੇ ਉੱਤੇ ਵਾਰਦਾਤ ਦੇ ਵਿੱਚ ਜੋ ਪੀੜਤ ਮਹਿਲਾ ਹੈ ਉਹ ਵੀ ਸਾਹਮਣੇ ਆਈ। ਉਸ ਮਹਿਲਾ ਦੇ ਵੱਲੋਂ ਵੀ ਆਪਣਾ ਦਰਦ ਬਿਆਨ ਕੀਤਾ ਹੈ।
ਜਿਨ੍ਹਾਂ ਨੇ ਮੇਰਾ ਇਹ ਹਸ਼ਰ ਕੀਤਾ, ਉਹਨਾਂ ਦੀ ਬੇਟੀ ਮੇਰੇ ਬੇਟੇ ਨਾਲ ਲਵ ਕਰਦੀ ਸੀ ਤੇ ਉਹ ਦੋਨੋਂ ਜਣੇ ਚਲੇ ਗਏ।
ਜੀ ਜੀ
ਸਾਨੂੰ ਮੈਨੂੰ ਨਹੀਂ ਪਤਾ ਵੀ ਉਹ ਉਹਨਾਂ ਵਿੱਚ ਕੋਈ ਇਹੋ ਜਿਹਾ ਰਿਲੇਸ਼ਨ ਹੁਣ ਹੈਗਾ ਹੀ ਕਿ ਨਹੀਂ ਹੈਗਾ ਹੀ, ਠੀਕ ਹੈ।
ਠੀਕ ਹੈ।
ਉਹ ਬੱਚੇ ਚਲੇ ਗਏ। ਜਦੋਂ ਸੁਬਾਹ ਇਹਨਾਂ ਨੇ ਪੁਲਿਸ ਭੇਜੀ ਆ, ਮੈਨੂੰ ਪਤਾ ਲੱਗ ਫਿਰ ਪਤਾ ਲੱਗਾ ਵੀ ਮੇਰਾ ਬੇਟਾ ਲੜਕੀ ਨੂੰ ਲੈ ਗਿਆ ਹੈ।
ਹੂੰ
ਠੀਕ ਹੈ। ਉੱਥੇ ਫਿਰ ਅਸੀਂ ਵੀ ਸਾਰਾ ਪਰਿਵਾਰ ਉਹਦੇ ਉਹਨਾਂ ਦੇ ਕੋਲ ਚਲੇ ਗਏ, ਬੱਚੇ ਦੀ ਪੁੱਛ ਪੜਤਾਲ ਕਰਕੇ ਵੀ ਕਿੱਥੇ ਆ ਦੋਨੋਂ। ਪੁੱਛ ਪੜਤਾਲ ਕਰਕੇ ਬੱਚਿਆਂ ਕੋਲ ਪਹੁੰਚ ਗਏ ਆ। ਫਿਰ ਬਾਅਦ ਚ ਨੌ ਮਾਰਚ ਨੂੰ ਉਹਨਾਂ ਦੀ ਮੈਰਿਜ ਹੋ ਗਈ ਆ। ਉਸ ਤੋਂ ਬਾਅਦ ਸਰ, ਉਹਨਾਂ ਦੀ ਮੈਰਿਜ ਤੋਂ ਬਾਅਦ ਮੈਂ ਕਾਫੀ ਦੇਰ ਉਹਨਾਂ ਦੇ ਨਾਲ ਹੀ ਬੱਚਿਆਂ ਦੇ ਰਹੀ। ਫਿਰ ਮੈਂ ਇਹ ਇਹ ਵਾਕਾ ਹੋਣ ਤੋਂ ਪਹਿਲਾਂ ਮੈਂ ਅਠਾਈ ਕੁ ਤਰੀਕ ਨੂੰ ਵਾਪਸ ਆਈ ਹਾਂ, ਅਠਾਈ ਮਾਰਚ ਨੂੰ ਵਾਪਸ ਘਰ ਆਈ ਹਾਂ ਤੇ ਇਕੱਤੀ ਮਾਰਚ ਵਾਲੇ ਦਿਨ ਮੇਰਾ ਬੂਹਾ ਖੜਕਾਉਣ ਡੇ ਆਣ ਕੇ, ਚਾਰ ਮੁੰਡੇ ਆ ਤੇ ਇੱਕ ਉਹਨਾਂ ਇੱਕ ਇੱਕ ਲੇਡੀਜ਼ ਆ, ਤੇ ਮੇਰਾ ਦਰਵਾਜ਼ਾ ਖੜਕਾ ਰਹੇ, ਮੈਂ ਨਹੀਂ ਖੋਲ ਰਹੀ।
ਜੀ ਹੂੰ
ਮੈਨੂੰ ਵੀ ਹੋ ਗਿਆ ਵੀ ਹਾਂ ਬਾਹਰ ਰੌਲਾ ਪਾ ਰਹੇ ਆ ਤੇ ਇਹਨਾਂ ਨੇ ਮੇਰੇ ਨਾਲ ਕੁਛ ਗਲਤ ਕਰਨਾ ਹੈ। ਬਾਅਦ ਚ ਇੱਕ ਲੇਡੀਜ਼ ਨੂੰ ਉਹਨਾਂ ਨੇ ਭੇਜਿਆ, ਉਹਨੇ ਦੂਸਰੇ ਘਰ ਤੋਂ ਮੈਨੂੰ ਕੰਧ ਥਾਣੀ ਆਵਾਜ਼ ਦਿੱਤੀ ਆ। ਮੈਂ ਫਿਰ ਦਰਵਾਜ਼ਾ ਖੋਲ੍ਹਿਆ। ਦਰਵਾਜ਼ਾ ਖੋਲ੍ਹਦਿਆਂ ਹੀ ਲੜਕੀ ਦੇ ਭਰਾ ਨੇ ਮੇਰੇ ਵਾਲਾਂ ਤੋਂ ਫੜ ਕੇ ਮੈਨੂੰ ਮੋਟਰਸਾਈਕਲ ਨਾਲ ਮਾਰਿਆ,
ਹੂੰ
ਮੋਟਰਸਾਈਕਲ ਨਾਲ ਮਾਰਿਆ। ਮੈਂ ਬੇਸੁਰਤ ਹੋ ਗਈ ਹਾਂ ਜਦੋਂ ਮੋਟਰਸਾਈਕਲ ਨਾਲ ਮੈਂ ਵੱਜੀ ਹਾਂ। ਉਦੋਂ ਬਾਅਦ ਉਹਦੇ ਵੱਡੇ ਬ੍ਰਦਰ ਨੇ ਮੇਰਾ ਕਮੀਜ਼ ਫਾੜਿਆ ਏ,
ਹੂੰ ਹੂੰ
ਠੀਕ ਹੈ, ਤੇ ਨਾਲ ਮੈਨੂੰ ਕੁੱਟਮਾਰ ਕਰਨ ਲੱਗ ਪਏ ਆ।
ਹੂੰ
ਬਾ ਕਮੀਜ਼ ਮੇਰਾ ਫਾੜਨ ਤੋਂ ਬਾਅਦ ਉਹਦੀ ਮਦਰ ਨੇ ਕੋਸ਼ਿਸ਼ ਕੀਤੀ ਆ ਵੀ ਮੇਰੇ ਨੀਚੇ ਵਾਲੇ ਕੱਪੜੇ ਵੀ ਉਤਾਰ ਦੇਵਾਂ।
ਹੂੰ ਠੀਕ ਹੈ।
ਉਹ ਮੈਂ ਕੁੱਟ ਖਾਈ ਗਈ ਆ, ਪਰ ਮੈਂ ਨੀਚੇ ਵਾਲੇ ਕੱਪੜੇ ਨਹੀਂ ਆਪਦੇ ਉਤਰਨ ਦਿੱਤੇ।
ਤੇ ਪੀੜਤ ਮਹਿਲਾ ਦੇ ਵੱਲੋਂ ਬਿਆਨ ਕੀਤਾ ਜਾ ਰਿਹਾ ਹੈ ਕਿ ਆਖਿਰ ਉਸ ਦਿਨ ਹੋਇਆ ਕੀ। ਇਕੱਤੀ ਮਾਰਚ ਨੂੰ ਇਹ ਪੂਰੀ ਘਟਨਾ ਵਾਪਰੀ ਹੈ। ਜਿਹੜੀ ਵੀਡੀਓ ਤੁਸੀਂ ਦੇਖੀ ਹੈ, ਇਸ ਵੀਡੀਓ ਨੂੰ ਅਸੀਂ ਕੋਸ਼ਿਸ਼ ਕੀਤੀ ਕਿ ਧੁੰਦਲਾ ਕੀਤਾ ਗਿਆ ਔਰ ਦੂਜਾ ਪੀੜਤ ਮਹਿਲਾ ਦੀ ਆਇਡੈਂਟੀਟੀ, ਉਹਨਾਂ ਦੀ ਜਿਹੜੀ ਪਹਿਚਾਨ ਹੈ ਉਹ ਵੀ ਸਾਹਮਣੇ ਨਾ ਆਵੇ, ਜ਼ਰੂਰੀ ਹੁੰਦਾ ਹੈ ਔਰ ਉਸ ਦਾ ਵੀ ਅਸੀਂ ਖੂਬ ਧਿਆਨ ਰੱਖਿਆ। ਪਰ ਉਮੀਦ ਕਰਦੇ ਹਾਂ ਕਿ ਹੁਣ ਪੁਲਿਸ ਉਹਨਾਂ ਨੂੰ ਸਾਹਮਣੇ ਜ਼ਰੂਰ ਲੈ ਕੇ ਆਵੇਗੀ ਜਿਨ੍ਹਾਂ ਦੇ ਵੱਲੋਂ ਇਸ ਪੂਰੇ ਕਾਰੇ ਨੂੰ ਅੰਜਾਮ ਦਿੱਤਾ ਗਿਆ ਸੀ, ਕਿਉਂਕਿ ਜਦੋਂ ਪੁਲਿਸ ਐਕਸ਼ਨ ਕਰੇ ਔਰ ਮਿਸਾਲੀ ਸਜ਼ਾ ਦੇਵੇ ਤਾਂ ਅਜਿਹੇ ਅਨਸਰਾਂ ਨੂੰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਕੁਝ ਹੋਰ ਖਬਰਾਂ ਦਾ ਰੁਖ ਕਰਾਂਗੇ। ਲੋਕ ਸਭਾ ਚੋਣਾਂ ਦੇ ਲਈ ਕਾਂਗਰਸ ਨੇ ਨਿਆਂ ਪੱਤਰ ਨਾਮ ਦੇ ਨਾਲ ਆਪਣਾ ਮੈਨੀਫੈਸਟੋ ਜਾਰੀ ਕਰ ਦਿੱਤਾ ਹੈ ਅਤੇ ਕਾਂਗਰਸ ਨੇ ਇਸ ਨਿਆਂ ਪੱਤਰ ਦੇ ਵਿੱਚ ਪੰਜ ਤਰ੍ਹਾਂ ਦੇ ਨਿਆਂ ਅਤੇ ਪੱਚੀ ਗਰੰਟੀਆਂ ਦਾ ਵਾਅਦਾ ਦੇਸ਼ ਦੇ ਲੋਕਾਂ ਨਾਲ ਕੀਤਾ ਹੈ। ਇਹਨਾਂ ਦੇ ਵਿੱਚ ਦਲਿਤ, ਆਦੀਵਾਸੀ, ਪਿਛੜੇ ਲੋਕਾਂ ਨੂੰ ਪੰਜ ਗਰੰਟੀਆਂ, ਕਿਸਾਨਾਂ ਨੂੰ ਪੰਜ ਗਰੰਟੀਆਂ, ਮਹਿਲਾਵਾਂ ਦੇ ਲਈ ਪੰਜ ਗਰੰਟੀਆਂ, ਮਜ਼ਦੂਰਾਂ ਨੂੰ ਪੰਜ ਗਰੰਟੀਆਂ ਅਤੇ ਨੌਜਵਾਨਾਂ ਨੂੰ ਵੀ ਪੰਜ ਗਰੰਟੀਆਂ ਦਿੱਤੀਆਂ ਗਈਆਂ ਨੇ।
इन पांच पिलर्स में से पच्चीस गारंटी निकलते हैं। हर पच्चीस गारंटी ने किसी ना किसी को लाभ मिलने का इसके अंतर्गत यहाँ पर हमारे मैनिफेस्टो में भी है और इसके लिए जो हम पहले से ही करते हुए आए हैं वो भी हमने इसका उल्लेख किया है।
ਕਾਂਗਰਸ ਨੇ ਨਿਆਂ ਪੱਤਰ ਦੇ ਜ਼ਰੀਏ ਨੌਜਵਾਨਾਂ ਨੂੰ ਤੀਹ ਲੱਖ ਸਰਕਾਰੀ ਨੌਕਰੀਆਂ, ਕਿਸਾਨਾਂ ਨੂੰ ਐਮਐਸਪੀ ਤੇ ਕਾਨੂੰਨੀ ਗਾਰੰਟੀ ਦੇ ਨਾਲ ਹੀ ਕਰਜ਼ ਮੁਆਫੀ ਅਤੇ ਖੇਤੀ ਨੂੰ ਜੀਐਸਟੀ ਮੁਕਤ ਕਰਨ ਦੀ ਗਾਰੰਟੀ ਵੀ ਦਿੱਤੀ ਹੈ। ਤਾਂ ਮੈਨੀਫੈਸਟੋ ਜਾਰੀ ਕਰ ਦਿੱਤਾ ਗਿਆ ਤੇ ਕਾਂਗਰਸ ਦੇ ਮੈਨੀਫੈਸਟੋ ਦੇ ਉੱਤੇ ਬੀਜੇਪੀ ਨੇ ਤਾਂ ਤਿੱਖਾ ਨਿਸ਼ਾਨਾ ਸਾਧਿਆ ਹੀ, ਪ੍ਰਤੀਕਰਮ ਆਮ ਆਦਮੀ ਪਾਰਟੀ ਦਾ ਵੀ ਸਾਹਮਣੇ ਆਇਆ। ਅਤੇ ਬੀਜੇਪੀ ਨੇ ਕਿਹਾ ਕਿ ਕਾਂਗਰਸ ਦਾ ਨਿਆਂ ਪੱਤਰ ਝੂਠ ਦੀ ਪੰਡ ਹੈ। ਬੀਜੇਪੀ ਆਗੂ ਸੁਧਾਂਸ਼ੂ ਦਿਵੇਦੀ ਨੇ ਕਿਹਾ ਕਿ ਕਾਂਗਰਸ ਨੇ ਮੈਨੀਫੈਸਟੋ ਦੇ ਵਿੱਚ ਵਿਦੇਸ਼ ਦੀ ਫੋਟੋ ਲਗਾ ਦਿੱਤੀ ਹੈ।
ये वाटर मैनेजमेंट के ऊपर ये फोटो है, देखिए इसको जाके आप चेक कर लीजिएगा। ये न्यूयॉर्क की बफेलो रिवर की है। बफेलो शब्द को हिंदी में भैंस कहते हैं और हिंदी में कहावत होती है अकल बड़ी है भैंस। तो मुझे लगता है उतनी अकल भी किसी ने प्रयोग नहीं की है इनको करने के लिए।
ਉਧਰ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਜਦੋਂ ਕਿਸਾਨਾਂ ਨੂੰ ਐਮਐਸਪੀ ਦੀ ਕਾਨੂੰਨੀ ਗਾਰੰਟੀ ਦੇਣ ਦੇ ਕਾਂਗਰਸ ਦੇ ਵਾਅਦੇ ਤੇ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਮੈਨੀਫੈਸਟੋ ਪਿਛਲੇ ਕਈ ਸਾਲਾਂ ਤੋਂ ਬਣ ਰਹੇ ਨੇ ਪਰ ਲਾਗੂ ਨਹੀਂ ਹੁੰਦੇ।
ਲੰਮੇ ਸਮੇਂ ਤੱਕ ਇਹਨਾਂ ਲੋਕਾਂ ਨੇ ਰਾਜ ਕੀਤਾ ਹੈ। ਪਹਿਲਾਂ ਇਹ ਮੈਨੀਫੈਸਟੋ ਹੀ ਜਾਰੀ ਕਰਦੇ ਸੀ, ਅੱਜ ਸਾਡੀ ਰੀਸ ਕਰਕੇ ਗਰੰਟੀਆਂ ਦੇਣ ਲੱਗ ਗਏ ਆ। ਲੇਕਿਨ ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਬਾਦਲ ਹੋਵੇ, ਚਾਹੇ ਦੂਜੀ ਕੋਈ ਪਾਰਟੀ ਹੋਵੇ, ਪੰਜਾਬ 'ਚ ਇਹਨਾਂ ਦੀ ਕ੍ਰੈਡੀਬਿਲਟੀ ਬਿਲਕੁਲ ਨਹੀਂ ਹੈ।
ਪੰਤਾਲੀ ਪੰਨਿਆਂ ਦੇ ਮੈਨੀਫੈਸਟੋ ਦੇ ਜ਼ਰੀਏ ਕਾਂਗਰਸ ਨੇ ਜਿਹੜੀਆਂ ਗਰੰਟੀਆਂ ਦਾ ਜ਼ਿਕਰ ਕੀਤਾ ਹੈ ਉਸ ਨੂੰ ਲੈ ਕੇ ਵਿਰੋਧੀ ਹਮਲਾਵਰ ਨੇ। ਖੈਰ, ਮੈਨੀਫੈਸਟੋ ਤਾਂ ਜਾਰੀ ਕਰ ਦਿੱਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਹਰ ਪੋਲੀਟੀਕਲ ਪਾਰਟੀ ਦੇ ਦਾਅਵੇ, ਵਾਅਦੇ, ਮੈਨੀਫੈਸਟੋ, ਘੋਸ਼ਣਾ ਪੱਤਰ ਤੁਹਾਡੇ ਸਾਹਮਣੇ ਹੋਣਗੇ। ਪਰ ਸਵਾਲ ਇਹ ਹੈ ਕਿ ਵਾਕਈ ਹੀ ਪੋਲੀਟੀਕਲ ਪਾਰਟੀਆਂ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਆਪਣੇ ਮੈਨੀਫੈਸਟੋ ਨੂੰ ਯਾਦ ਰੱਖਦੀਆਂ ਨੇ? ਸਵਾਲ ਇਸ ਕਰਕੇ ਵੀ ਹੈ ਕਿਉਂਕਿ ਸਮੇਂ-ਸਮੇਂ ਦੇ ਉੱਤੇ ਵੱਖ-ਵੱਖ ਤਰੀਕੇ ਦੇ ਨਾਅਰੇ ਔਰ ਵੱਖ-ਵੱਖ ਤਰੀਕੇ ਦਾ ਜਿਹੜਾ ਵਾਅਦਾ ਹੈ ਉਹ ਕੀਤਾ ਜਾਂਦਾ ਰਿਹਾ ਹੈ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਨਾਅਰੇ ਦੇ ਨਾਲ ਹੀ ਜੁੜਿਆ ਹੋਇਆ ਹੈ, ਜੋ ਦਾਅਵੇ ਕੀਤੇ ਜਾਂਦੇ ਨੇ ਜਾਂ ਵਾਅਦੇ ਕੀਤੇ ਜਾਂਦੇ ਨੇ ਇਲੈਕਸ਼ਨ ਦੇ ਦੌਰਾਨ। ਅੱਜ ਦਾ ਸਵਾਲ ਹੈ ਕਿ ਕਿਹੜੇ ਆਗੂ ਨੇ ਗਰੀਬੀ ਹਟਾਓ ਦਾ ਨਾਅਰਾ ਦਿੱਤਾ ਸੀ? ਚਾਰ ਆਪਸ਼ਨਸ ਤੁਹਾਡੇ ਸਾਹਮਣੇ ਨੇ। A Lal Bahadur Shastri, option B Indira Gandhi, option C Rajiv Gandhi ਜਾਂ ਫਿਰ ਆਪਸ਼ਨ ਡੀ ਅਟਲ ਬਿਹਾਰੀ ਵਾਜਪਾਈ। ਇਹ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਨੇ। ਲਾਲ ਬਹਾਦਰ ਸ਼ਾਸਤਰੀ ਹੋਣ, ਇੰਦਰਾ ਗਾਂਧੀ ਹੋਣ, ਰਾਜੀਵ ਗਾਂਧੀ ਹੋਣ, ਅਟਲ ਬਿਹਾਰੀ ਵਾਜਪਾਈ ਹੋਣ, ਤਾਂ ਕਿਹਨਾਂ ਨੇ ਦਿੱਤਾ ਸੀ ਗਰੀਬੀ ਹਟਾਓ ਦਾ ਨਾਅਰਾ? ਇਸ ਸਵਾਲ ਦਾ ਜਵਾਬ ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਤੁਹਾਡੇ ਸਾਹਮਣੇ ਰੱਖਾਂਗੇ ਪ੍ਰੋਗਰਾਮ ਦੇ ਦੌਰਾਨ ਹੀ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਲਗਾਤਾਰ ਮੀਟਿੰਗਸ ਕਰਕੇ ਰਣਨੀਤੀ ਉਲੀਕ ਰਹੀ ਹੈ।
ਅਤੇ ਮੁੱਖ ਮੰਤਰੀ ਮਾਨ ਦੀ ਅਗਵਾਈ ਦੇ ਵਿੱਚ ਲਗਾਤਾਰ ਚੌਥੇ ਦਿਨ ਵੀ ਪਾਰਟੀ ਦੀਆਂ ਮੀਟਿੰਗਾਂ ਦਾ ਦੌਰ ਜਾਰੀ ਰਿਹਾ। ਸਾਫ ਸੀਟਾਂ ਦੇ ਉਮੀਦਵਾਰ, ਆਮ ਆਦਮੀ ਪਾਰਟੀ ਦੇ ਨਾਲ ਸੀਟਾਂ ਤੇ ਜਿੱਤੇ ਹੋਏ ਵਿਧਾਇਕ ਅਤੇ ਹੋਰ ਅਹੁਦੇਦਾਰ ਮੀਟਿੰਗ 'ਚ ਸ਼ਾਮਲ ਹੋਏ। ਮੀਟਿੰਗ ਦੇ ਵਿੱਚ ਮੁੱਖ ਮੰਤਰੀ ਨੇ ਚੋਣ ਪ੍ਰਚਾਰ ਨੂੰ ਲੈ ਕੇ ਗਾਈਡਲਾਈਨਸ ਜਾਰੀ ਕੀਤੀਆਂ। ਸੀਐਮ ਦੇ ਵੱਲੋਂ ਪੇਸ਼ ਕੀਤੇ ਰੋਡ ਮੈਪ ਤੋਂ ਬਾਅਦ ਉਮੀਦਵਾਰ ਉਤਸ਼ਾਹ ਦੇ ਵਿੱਚ ਨਜ਼ਰ ਆਏ ਅਤੇ ਆਪਣੀ ਜਿੱਤ ਦਾ ਦਾਅਵਾ ਠੋਕਿਆ।
ਦੋ ਸਾਲਾਂ 'ਚ ਮਾਨ ਸਾਹਿਬ ਦੀ ਸਰਕਾਰ ਨੇ ਲਏ ਆ। ਮੁੱਖ ਮੰਤਰੀ ਜੀ ਵੱਲੋਂ ਹਦਾਇਤਾਂ ਹੈ ਕਿ ਘਰ ਘਰ ਤੱਕ ਅਸੀਂ ਹਰੇਕ ਪਰਿਵਾਰ ਤੱਕ, ਹਰੇਕ ਘਰ ਤੱਕ ਇਹ ਸਾਰਾ ਕੰਮਾਂ ਦਾ ਵੇਰਵਾ ਲੈ ਕੇ ਜਾਵਾਂਗੇ।
ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਦੇ। ਸਾਡੇ ਵੱਲੋਂ ਉੱਥੇ ਕੋਈ ਅਕਾਲੀ ਆ ਜਾਏ, ਕੋਈ ਕਾਂਗਰਸੀ ਆ ਜਾਏ, ਕੋਈ ਬੀਜੇਪੀ ਵਾਲਾ ਆ ਜਾਏ, ਸਾਨੂੰ ਅੱਜ ਦੇ ਟਾਈਮ ਤੇ ਕੋਈ ਮੁਕਾਬਲੇ 'ਚ ਨਹੀਂ ਦਿਸਦਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਤਿਆਰੀਆਂ ਦਾ ਦੌਰ ਜਾਰੀ ਹੈ ਅਤੇ ਕਮਾਨ ਜਦੋਂ ਖੁਦ ਮੁੱਖ ਮੰਤਰੀ ਸੰਭਾਲ ਰਹੇ ਹੋਣ, ਫਿਰ ਫਰਕ ਤਾਂ ਪੈਂਦਾ ਹੈ। ਔਰ ਸੀਐਮ ਤੱਕ ਹਰ ਹਲਕੇ ਦੇ ਜਿਹੜੇ ਆਗੂ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਔਰ ਗੱਲਬਾਤ ਦੇ ਜ਼ਰੀਏ ਪੂਰੀ ਰਣਨੀਤੀ ਉਲੀਕੀ ਜਾ ਰਹੀ ਹੈ। ਅੱਗੇ ਵਧਦੇ ਹਾਂ ਤੇ ਹੁਣ ਖਬਰ ਫਰੀਦਕੋਟ ਤੋਂ। ਫਰੀਦਕੋਟ ਤੋਂ ਬੀਜੇਪੀ ਦੇ ਉਮੀਦਵਾਰ ਹੰਸਰਾਜ ਹੰਸ ਨੇ ਮੋਗਾ ਦੇ ਵਿੱਚ ਰੋਡ ਸ਼ੋਅ ਕੱਢਿਆ ਅਤੇ ਹੰਸ ਦੇ ਰੋਡ ਸ਼ੋਅ ਦੌਰਾਨ ਵੱਖਰੀ ਤਸਵੀਰ ਨਜ਼ਰ ਆਈ। ਦਰਅਸਲ ਬੀਜੇਪੀ ਦੇ ਵੱਲੋਂ ਮੈਦਾਨ ਦੇ ਵਿੱਚ ਉਤਾਰੇ ਜਾਣ ਕਰਕੇ ਹੰਸਰਾਜ ਹੰਸ ਦਾ ਵਿਰੋਧ ਕਰਨ ਦੇ ਲਈ ਕਿਸਾਨ ਜਥੇਬੰਦੀਆਂ ਦੇ ਮੈਂਬਰ ਵੀ ਯੂਨੀਅਨ ਦੇ ਝੰਡੇ ਚੁੱਕ ਕੇ ਨਾਅਰੇਬਾਜ਼ੀ ਕਰਨ ਪਹੁੰਚੇ ਹੋਏ ਸਨ। ਹੰਸਰਾਜ ਹੰਸ ਦਾ ਕਾਫਲਾ ਜਦੋਂ ਇੱਥੇ ਪਹੁੰਚਿਆ ਤੇ ਨਿਹੰਗ ਸਿੰਘਾਂ ਦਾ ਜੱਥਾ ਜਿੱਥੇ ਹੰਸਰਾਜ ਹੰਸ ਦੇ ਇਸ ਰੋਡ ਸ਼ੋਅ ਨੂੰ ਐਸਕੌਰਟ ਕਰ ਰਿਹਾ ਸੀ, ਤਾਂ ਦੂਜੇ ਪਾਸੇ ਦੂਜੀ ਲੇਨ ਦੇ ਵਿੱਚ ਕਿਸਾਨਾਂ ਦਾ ਵਿਰੋਧ ਪ੍ਰਦਰਸ਼ਨ ਜਾਰੀ ਸੀ। ਹੰਸ ਖੁੱਲੀ ਜੀਪ ਦੇ ਵਿੱਚ ਸਵਾਰ ਸੀ ਅਤੇ ਇੱਕ ਮੌਕਾ ਅਜਿਹਾ ਵੀ ਆਇਆ ਜਦੋਂ ਉਹਨਾਂ ਨੇ ਕਾਲੇ ਝੰਡੇ ਵਿਖਾ ਰਹੇ ਕਿਸਾਨਾਂ ਤੇ ਫੁੱਲ ਵਰਸਾਏ। ਮੋਗਾ ਪਹੁੰਚਣ ਤੇ ਵੀ ਹੰਸ ਦਾ ਸੂਫੀ ਗਾਇਕੀ ਵਾਲਾ ਅੰਦਾਜ਼ ਕਾਇਮ ਰਿਹਾ।
ਉੱਠ ਫਰੀਦਾ ਸੁੱਤਿਆ ਤੇ ਤੂੰ ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਜਾਗਦਾ ਤੇਰੀ ਡਾਢੇ ਨਾਲ ਪਰੀਤ।
ਮੋਗਾ ਦੇ ਸ਼ਹੀਦੀ ਪਾਰਕ ਤੋਂ ਸਾਹਮਣੇ ਆਈ ਇਸ ਤਸਵੀਰ ਨੇ ਸਿਆਸੀ ਗਲਿਆਰਿਆਂ ਦੇ ਵਿੱਚ ਕਈ ਚਰਚਾਵਾਂ ਜ਼ਰੂਰ ਛੇੜ ਦਿੱਤੀਆਂ ਨੇ। ਤਾਂ ਹੰਸਰਾਜ ਹੰਸ ਆਪਣੀ ਚੋਣ ਕੈਂਪੇਨ ਦੇ ਵਿੱਚ ਲੱਗ ਚੁੱਕੇ ਨੇ ਤੇ ਇਸ ਸਭ ਦੇ ਵਿਚਾਲੇ ਉਹਨਾਂ ਦਾ ਗਾਇਕੀ ਵਾਲਾ ਅੰਦਾਜ਼ ਵੀ ਨਜ਼ਰ ਆ ਰਿਹਾ ਹੈ। ਉਧਰ ਹਿਸਾਰ ਦੇ ਵਿੱਚ ਹਰਿਆਣਾ ਦੇ ਸਾਬਕਾ ਉਪ ਮੁੱਖ ਮੰਤਰੀ ਦੁਸ਼ਯੰਤ ਚੌਟਾਲਾ ਨੂੰ ਦੋ ਪਿੰਡਾਂ ਦੇ ਵਿੱਚ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਤੇ ਲੋਕਾਂ ਦੇ ਵਿਰੋਧ ਦੀ ਪਹਿਲੀ ਤਸਵੀਰ ਹਿਸਾਰ ਦੇ ਪਿੰਡ ਨਾਭਾ ਤੋਂ ਸਾਹਮਣੇ ਆਈ, ਜਿੱਥੇ ਕਿਸਾਨਾਂ ਨੇ ਦੁਸ਼ਯੰਤ ਦੇ ਕਾਫਲੇ ਨੂੰ ਅੱਗੇ ਜਾਣ ਤੋਂ ਰੋਕ ਲਿਆ ਤੇ ਕਾਲੇ ਝੰਡੇ ਦਿਖਾਏ। ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਦੁਸ਼ਯੰਤ ਦੀ ਗੱਡੀ ਨੂੰ ਰੋਕ ਕੇ ਉਹਨਾਂ ਨੂੰ ਕਿਸਾਨ ਅੰਦੋਲਨ ਦੇ ਨਾਲ ਜੁੜੇ ਕੁਝ ਸਵਾਲ ਪੁੱਛੇ ਸਨ, ਜਿਸ ਤੇ ਦੁਸ਼ਯੰਤ ਨੇ ਕਿਹਾ ਕਿ ਤੁਸੀਂ ਰਾਜਨੀਤੀ ਕਰ ਰਹੇ ਹੋ। ਇਸ ਤੋਂ ਬਾਅਦ ਕਿਸਾਨ ਭੜਕ ਗਏ ਤੇ ਦੁਸ਼ਯੰਤ ਦੀ ਗੱਡੀ ਦੇ ਅੱਗੇ ਬਹਿ ਗਏ। ਅਖੀਰ ਦੁਸ਼ਯੰਤ ਨੂੰ ਗੱਡੀ ਤੋਂ ਹੇਠਾਂ ਉਤਰ ਕੇ ਦੂਜੀ ਗੱਡੀ ਦੇ ਵਿੱਚ ਬਹਿ ਕੇ ਅੱਗੇ ਜਾਣਾ ਪਿਆ।
ਨਾਭਾ ਪਿੰਡ ਦਾ ਵਿਰੋਧ ਅਜੇ ਰੁਕਿਆ ਵੀ ਨਹੀਂ ਸੀ ਕਿ ਪਿੰਡ ਗਾਮੜਾ ਦੇ ਵਿੱਚ ਵੀ ਲੋਕਾਂ ਨੇ ਇਸੇ ਅੰਦਾਜ਼ ਦੇ ਵਿੱਚ ਦੁਸ਼ਯੰਤ ਨੂੰ ਰੋਕਿਆ। ਲੋਕਾਂ ਦਾ ਵਿਰੋਧ ਇਸ ਹੱਦ ਤੱਕ ਸੀ ਕਿ ਦੁਸ਼ਯੰਤ ਦੇ ਕਾਫਿਲੇ ਨੂੰ ਪਿੰਡ ਦੇ ਵਿੱਚ ਵੜਨ ਹੀ ਨਹੀਂ ਦਿੱਤਾ ਗਿਆ। ਕਿਸਾਨਾਂ ਨੇ ਕਿਹਾ ਕਿ ਉਸ ਸਮੇਂ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ ਸੀ, ਇਸ ਕਰਕੇ ਅਸੀਂ ਦੁਸ਼ਯੰਤ ਨੂੰ ਪਿੰਡ ਦੇ ਵਿੱਚ ਵੜਨ ਨਹੀਂ ਦੇਵਾਂਗੇ। ਸਿਆਸੀ ਆਗੂਆਂ ਦੇ ਵਿਰੋਧ ਦੇ ਵਿੱਚ ਆਮ ਲੋਕ ਜਦੋਂ ਇਸ ਤਰੀਕੇ ਖੁੱਲ੍ਹ ਕੇ ਬਾਹਰ ਨਿਕਲ ਆਉਣ, ਫਿਰ ਫਰਕ ਤਾਂ ਪੈਂਦਾ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਚੰਡੀਗੜ੍ਹ ਮੇਅਰ ਚੋਣਾਂ ਦੇ ਵਿੱਚ ਪ੍ਰੀਜ਼ਾਈਡਿੰਗ ਆਫੀਸਰ ਅਨਿਲ ਮਸੀਹ ਨੇ ਸੁਪਰੀਮ ਕੋਰਟ ਦੇ ਵਿੱਚ ਬਿਨਾਂ ਸ਼ਰਤ ਮੁਆਫੀ ਮੰਗੀ। ਅਨਿਲ ਮਸੀਹ ਤੇ ਚੰਡੀਗੜ੍ਹ ਮੇਅਰ ਚੋਣਾਂ ਦੇ ਸਮੇਂ ਅੱਠ ਵੋਟਾਂ ਨੂੰ ਖਰਾਬ ਕਰਨ ਦੇ ਇਲਜ਼ਾਮ ਲੱਗੇ। ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਦੇ ਦੌਰਾਨ ਗਲਤ ਬਿਆਨ ਦੇਣ ਦੇ ਲਈ ਉਹਨਾਂ ਨੂੰ ਅਦਾਲਤ ਨੇ ਕੋਰਟ ਆਫ ਕੰਟੈਂਪਟ the notice ਵੀ ਦਿੱਤਾ ਸੀ। ਕਾਬਲੇ ਗੌਰ ਹੈ ਕਿ ਚੰਡੀਗੜ੍ਹ ਦੇ ਮੇਅਰ ਕੁਲਦੀਪ ਕੁਮਾਰ ਨੇ ਸੁਪਰੀਮ ਅਦਾਲਤ ਦੇ ਵਿੱਚ ਇੱਕ ਪਟੀਸ਼ਨ ਦਾਖਲ ਕੀਤੀ। ਉਹਨਾਂ ਨੇ ਇਲਜ਼ਾਮ ਲਗਾਇਆ ਕਿ ਪ੍ਰੀਜ਼ਾਈਡਿੰਗ ਆਫੀਸਰ ਅਨਿਲ ਮਸੀਹ ਨੇ ਉਹਨਾਂ ਨੂੰ ਮਿਲੇ ਵੋਟਾਂ ਨੂੰ ਜਾਣਬੁੱਝ ਕੇ ਖਰਾਬ ਕੀਤਾ ਹੈ। ਇਸ ਦੇ ਪੱਖ ਦੇ ਵਿੱਚ ਉਹਨਾਂ ਨੇ ਅਦਾਲਤ 'ਚ ਵੀਡੀਓ ਸਬੂਤ ਵੀ ਰੱਖੇ ਸਨ। ਜਦੋਂ ਅਦਾਲਤ ਦੇ ਵਿੱਚ ਉਹਨਾਂ ਤੋਂ ਪੁੱਛਿਆ ਗਿਆ ਕਿ ਤੁਸੀਂ ਵੋਟ ਕਿਉਂ ਖਰਾਬ ਕੀਤੇ, ਤਾਂ ਅਨਿਲ ਮਸੀਹ ਨੇ ਆਪਣੇ ਜਵਾਬ ਦੇ ਵਿੱਚ ਕਿਹਾ ਸੀ ਕਿ ਜੋ ਵੋਟ ਪਹਿਲਾਂ ਤੋਂ ਖਰਾਬ ਸਨ, ਉਹਨਾਂ ਨੇ ਸਿਰਫ ਉਹਨਾਂ ਵੋਟਾਂ ਨੂੰ ਹੀ ਟਿਕ ਮਾਰਕ ਕੀਤਾ ਸੀ। ਪਰ ਅਦਾਲਤ ਨੇ ਖੁਦ ਉਹਨਾਂ ਵੋਟਾਂ ਨੂੰ ਦੇਖ ਕੇ ਮੰਨਿਆ ਕਿ ਉਹ ਚੋਣ ਅਧਿਕਾਰੀ ਦੇ ਵੱਲੋਂ ਹੀ ਖਰਾਬ ਕੀਤੇ ਗਏ ਸਨ। ਇਸ ਦੇ ਉੱਤੇ ਮਸੀਹ ਨੂੰ ਅਦਾਲਤ ਨੇ ਨੋਟਿਸ ਜਾਰੀ ਕੀਤਾ ਸੀ। ਨੋਟਿਸ ਦੇ ਜਵਾਬ ਦੇ ਵਿੱਚ ਚੋਣ ਅਧਿਕਾਰੀ ਅਨਿਲ ਮਸੀਹ ਦੇ ਵੱਲੋਂ ਪਹਿਲਾਂ ਅਦਾਲਤ ਦੇ ਵਿੱਚ ਜਵਾਬ ਦਿੱਤਾ ਗਿਆ ਸੀ ਕਿ ਜਦੋਂ ਪਿਛਲੀ ਵਾਰ ਸੁਪਰੀਮ ਕੋਰਟ ਦੇ ਵਿੱਚ ਬਿਆਨ ਦੇਣ ਆਏ ਸਨ, ਉਸ ਸਮੇਂ ਉਹਨਾਂ ਦੀ ਤਬੀਅਤ ਠੀਕ ਨਹੀਂ ਸੀ, ਇਸ ਕਾਰਨ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਉਹਨਾਂ ਨੇ ਕੀ ਬਿਆਨ ਦਿੱਤਾ ਹੈ। ਹਾਲਾਂਕਿ ਹੁਣ ਅਨਿਲ ਮਸੀਹ ਨੇ ਹਲਫਨਾਮਾ ਦਾਖਲ ਕਰਕੇ ਬਿਨਾਂ ਸ਼ਰਤ ਮੁਆਫੀ ਜ਼ਰੂਰ ਮੰਗ ਲਈ ਹੈ। ਉਧਰ ਹਾਈ ਕੋਰਟ ਨੇ ਪੰਜਾਬ ਦੇ ਗ੍ਰਹਿ ਸਕੱਤਰ ਅਤੇ ਡੀਜੀਪੀ ਨੂੰ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਇਆ। ਇਹ ਮਾਮਲਾ ਦੋ ਹਜ਼ਾਰ ਸੋਲਾਂ ਦੇ ਵਿੱਚ ਕਾਂਸਟੇਬਲ ਭਰਤੀ ਦੇ ਵਿੱਚ ਰਾਖਵਾਂਕਰਨ ਦੇਣ ਨਾਲ ਜੁੜਿਆ ਹੈ। ਦਰਅਸਲ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਹੁਕਮ ਦਿੱਤੇ ਸਨ ਕਿ ਉਹ punjab police ਦੇ ਵਿੱਚ ਕਾਂਸਟੇਬਲ ਦੀ ਭਰਤੀ 'ਚ ਪੁਲਿਸ ਮੁਲਾਜ਼ਮਾਂ ਦੇ ਬੱਚਿਆਂ ਨੂੰ ਦੋ ਫੀਸਦ ਰਾਖਵਾਂਕਰਨ ਦੇਵੇਗੀ। ਇਹਨਾਂ ਹੁਕਮਾਂ ਦੇ ਬਾਵਜੂਦ ਕਿਸੇ ਨੂੰ ਵੀ ਰਾਖਵਾਂਕਰਨ ਨਹੀਂ ਮਿਲਿਆ। ਮਾਮਲਾ ਹਾਈ ਕੋਰਟ ਪਹੁੰਚਿਆ ਤੇ ਹੁਣ ਪੰਜਾਬ ਦੇ ਗ੍ਰਹਿ ਸਕੱਤਰ ਗੁਰਕੀਰਤ ਕਿਰਪਾਲ ਸਿੰਘ ਅਤੇ ਡੀਜੀਪੀ ਗੌਰਵ ਯਾਦਵ ਨੂੰ ਪੱਚੀ ਹਜ਼ਾਰ ਦਾ ਜੁਰਮਾਨਾ ਲਗਾਇਆ ਗਿਆ ਹੈ।
इस पे हाई कोर्ट ने बड़ी स्ट्रिक्टली उनको एक हिदायत इशू की है कि नेक्स्ट डेट से पहले या तो इनके अपॉइंटमेंट ऑर्डर इशू कीजिए, अदरवाइज नेक्स्ट डेट पे डीजीपी पंजाब और प्रिंसिपल सेक्रेटरी पंजाब को हाई कोर्ट में बुलाया है। उनको क्लियर बोल दिया कि अगर आपने नहीं इम्प्लीमेंट किया तो आपको यहीं से हम कंटेम्प्ट में पनिश करेंगे।
ਇਸ ਤੋਂ ਇਲਾਵਾ ਕੋਰਟ ਨੇ ਚੇਤਾਵਨੀ ਦਿੱਤੀ ਕਿ ਜੇਕਰ ਚਾਰ ਜੁਲਾਈ ਤੱਕ ਹਾਈ ਕੋਰਟ ਦੇ ਆਦੇਸ਼ ਲਾਗੂ ਨਹੀਂ ਕੀਤੇ ਤਾਂ ਦੋਵੇਂ ਅਧਿਕਾਰੀਆਂ ਨੂੰ ਅਦਾਲਤ ਦੇ ਵਿੱਚ ਪੇਸ਼ ਹੋਣਾ ਹੋਵੇਗਾ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨ ਦੀ। ਪੰਜ ਅਪ੍ਰੈਲ ਦਾ ਇਤਿਹਾਸ ਕੀ ਕੁਝ ਕਹਿੰਦਾ ਹੈ? ਪੰਜ ਅਪ੍ਰੈਲ ਦਾ ਇਤਿਹਾਸ ਜੁੜਿਆ ਹੋਇਆ ਸਮੁੰਦਰ ਦੇ ਨਾਲ। ਜੀ ਹਾਂ, ਕੌਮੀ ਸਮੁੰਦਰੀ ਦਿਵਸ ਹੁੰਦਾ ਹੈ ਪੰਜ ਅਪ੍ਰੈਲ ਦੇ ਦਿਨ, ਯਾਨੀ ਕਿ ਨੈਸ਼ਨਲ ਮੈਰੀਟਾਈਮ ਡੇ ਮਨਾਇਆ ਜਾਂਦਾ ਹੈ। ਭਾਰਤ ਦੇ ਵਿੱਚ ਕੌਮੀ ਕੌਮੀ ਸਮੁੰਦਰੀ ਦਿਵਸ ਮਨਾਉਣ ਦੀ ਰਵਾਇਤ ਸਾਲ ਉੱਨੀ ਸੌ ਚੌਂਹਠ ਤੋਂ ਚੱਲੀ ਆ ਰਹੀ ਹੈ। ਇਹ ਦਿਹਾੜਾ ਭਾਰਤ ਦੇ ਸਮੁੰਦਰੀ ਇਤਿਹਾਸ ਅਤੇ ਸਮੁੰਦਰੀ ਖੇਤਰ ਦੇ ਵਿਕਾਸ ਦੇ ਵਿੱਚ ਯੋਗਦਾਨ ਦੇਣ ਵਾਲਿਆਂ ਨੂੰ ਸਨਮਾਨਿਤ ਕਰਨ ਦੇ ਲਈ ਮਨਾਇਆ ਜਾਂਦਾ ਹੈ।